ਮੈਂ Life Care Foundation ਵਧਾਈ ਦੇਣਾ, ਵਧਾਈ ਦੇ ਕਾਫੀ ਪਾਤਰ ਨੇ। ਇੰਨੇ ਸਸਤੇ ਟੈਸਟ ਕਰ ਰਹੇ ਹੈਗੇ ਆ, ਸਸਤੇ, ਅਫੋਰਡੇਬਲ ਤੇ ਨਾਲੇ ਏ ਵਨ ਕਲਾਸ ਦੇ ਰਹੇ ਹੈਗੇ ਨੇ। ਇਹ ਟੈਸਟ ਦੇ ਰੇਟਸ ਵੀ ਬਹੁਤ ਘੱਟ ਨੇ ਤੇ ਬਿਲਕੁਲ ਫੀਚਰਸ ਵਧੀਆ ਹੈਗੇ ਆ ਤੇ ਮੈਂ ਇਹਨੂੰ ਬਈ ਵਧਾਈ ਦੇ ਪਾਤਰ ਹੈਗੇ ਨੇ। ਜਿਸ ਹਿਸਾਬ ਨਾਲ ਬਿਮਾਰੀਆਂ ਫੈਲ ਰਹੀਆਂ ਤੇ ਜਿਸ ਹਿਸਾਬ ਨਾਲ ਲੋਕਾਂ ਦਾ ਸਟ੍ਰੈਸ ਹੈਗਾ ਆ, ਪੋਲਿਊਸ਼ਨ ਹੈਗੀ, ਇਸ ਕਰਕੇ ਕਾਫੀ ਬਿਮਾਰੀਆਂ ਫੈਲ ਰਹੀਆਂ। ਇਸ ਕਰਕੇ ਜਦ ਤੱਕ ਡਾਕਟਰ ਕੋਲ ਸਹੀ ਟੈਸਟ ਰਿਪੋਰਟ ਨਹੀਂ ਆਏਗੀ, ਤਦ ਤੱਕ ਡਾਕਟਰ ਬਿਮਾਰੀ ਦੀ ਉਹ ਇਲਾਜ ਸ਼ੁਰੂ ਨਹੀਂ ਕਰ ਸਕੇਗਾ ਤੇ ਉਸ ਹਿਸਾਬ ਨਾਲ ਵਧੀਆ ਇਲਾਜ ਨਹੀਂ ਹੋ ਸਕੇਗਾ। ਵਧੀਆ ਗੱਲ ਹੈਗੀ ਟੈਸਟ ਵਧੀਆ ਸਸਤੇ ਹੋਣ ਤੇ ਟੈਸਟ ਸਹੀ ਆਉਣਗੇ ਤੇ ਉਸ ਡਾਕਟਰ ਦਵਾਈ ਦਿੰਦਾ, ਇਹਨਾਂ ਡਾਕਟਰ ਨੂੰ ਕਾਫੀ ਫਾਇਦਾ ਹੋਏਗਾ ਤੇ ਮਰੀਜ਼ ਨੂੰ ਕਾਫੀ ਫਾਇਦਾ ਹੋਏਗਾ। ਇਸ ਕਰਕੇ ਲੋਕਾਂ ਨੂੰ ਚਾਹੀਦਾ ਆਪਣੇ ਟੈਸਟ ਕਰਾਉਣ, ਸਾਲ ਸਾਲ ਇੱਕ ਕਰਾਉਣ ਜਾਂ ਛੇ ਮਹੀਨੇ ਬਾਅਦ ਕਰਾਉਣ। ਆਪਣਾ ਅਲਟਰਾਸਾਊਂਡ ਸਕੈਨ ਇੱਕ ਵਾਰ ਸਾਲ 'ਚ ਇੱਕ ਵਾਰ ਜ਼ਰੂਰ ਕਰਾਉਣ, ਤਾਂ ਕਿ ਬਿਮਾਰੀ ਇਹ ਕੈਂਸਰ ਛੇਤੀ ਛੇਤੀ ਫੜੀ ਜਾ ਸਕੇ, ਤਾਂ ਕਿ ਉਹਦਾ ਇਲਾਜ ਹੋ ਸਕੇ। ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹੈਗਾ ਵੀ ਜਿਹੜਾ ਲੈਬੋਰਟਰੀ ਖੁੱਲ੍ਹੀ, ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ ਤੇ ਸਹੀ ਸੁਰੱਖਿਅਤ ਜੀਵਨ ਜੀਓ, ਠੀਕ ਹੈ, ਸਟ੍ਰੈਸ ਫ੍ਰੀ ਹੋਵੋ। ਹੋ ਸਕਦਾ ਬੇਸ਼ੱਕ ਬੇਸ਼ੱਕ ਯੋਗਾ ਲਓ, ਮੈਡੀਟੇਸ਼ਨ ਕਰੋ ਤਾਂ ਕਿ ਸਟ੍ਰੈਸ ਘੱਟ ਹੋਵੇ ਤੇ ਆਪਣੇ ਖਾਣ ਪੀਣ ਵੱਲ ਧਿਆਨ ਬਹੁਤ ਜ਼ਰੂਰੀ ਹੈ ਤਾਂ ਕਿ ਸਿਹਤ ਠੀਕ ਰਹੇ ਉਹਨਾਂ ਦੀ।